ਸਾਡੇ ਅੱਜ ਦੇ ਸੰਦੇਸ਼ ਦਾ ਸਿਰਲੇਖ ਹੈ, ਲੋਕਾਂ ਨੂੰ ਦੇਖੋ ਜਿਸ ਤਰ੍ਹਾਂ ਯੀਸ਼ੂ ਉਹਨਾਂ ਨੂੰ ਦੇਖਦਾ ਹੈ। ਅਸੀਂ ਮਸੀਹ ਜਿਹੇ ਚਰਿੱਤਰ ਨੂੰ ਵਿਕਸਿਤ ਕਰਨ ਦੇ ਬਾਰੇ ਵਿੱਚ ਇੱਕ ਸੀਰੀਜ਼ ਉੱਤੇ ਕੰਮ ਕਰ ਰਹੇ ਹਾਂ ਜਾਂ ਆਪਣੇ ਦ੍ਰਿਸ਼ਟੀਕੋਣ ਅਤੇ ਕੰਮਾਂ ਵਿੱਚ ਯੀਸ਼ੂ ਦੀ ਤਰ੍ਹਾਂ ਤੇਜ਼ੀ ਨਾਲ ਬਣ ਰਹੇ ਹਾਂ। ਯੀਸ਼ੂ ਪਰਮੇਸ਼ਵਰ ਦੇ ਪਰਿਵਾਰ ਦੇ ਲਈ ਨਮੂਨਾ ਹੈ। ਪਹਿਲਾ ਯੂਹੰਨਾ ਅਧਿਆਇ ਦੋ ਆਇਤ ਛੇ, ਰੋਮੀਓ ਅਧਿਆਇ ਅੱਠ ਆਇਤ ਉਨੱਤੀ। ਸਾਡੇ ਜੀਵਨ ਦੇ ਲਈ ਪਰਮੇਸ਼ਵਰ ਦਾ ਉਦੇਸ਼ ਜਾਂ ਇੱਛਾ ਇਹ ਹੈ ਕਿ ਅਸੀਂ ਯੀਸ਼ੂ ਵਿੱਚ ਵਿਸ਼ਵਾਸ ਦੇ ਮਾਧਿਅਮ ਨਾਲ ਉਸ ਦੇ ਪੁੱਤਰ ਅਤੇ ਪੁੱਤਰੀਆਂ ਬਣੀਏ ਅਤੇ ਫਿਰ ਯੀਸ਼ੂ ਦੀ ਛਵੀ ਦੇ ਅਨੁਰੂਪ ਉਸ ਦੇ ਸਮਾਨ ਬਣੀਏ। ਹਾਲਾਂਕਿ ਪਾਪ ਨੇ ਪਰਮੇਸ਼ਵਰ ਦੇ ਪਰਿਵਾਰ ਨੂੰ ਨੁਕਸਾਨ ਪਹੁੰਚਾਇਆ ਹੈ। ਪਹਿਲੇ ਮਨੁੱਖ ਆਦਮ ਨੇ ਪਾਪ ਦੇ ਮਾਧਿਅਮ ਨਾਲ ਪਰਮੇਸ਼ਵਰ ਤੋਂ ਸੁਤੰਤਰਤਾ ਨੂੰ ਚੁਣਿਆ। ਆਦਮ ਦੇ ਚੁਣਾਵ ਦਾ ਮਾਨਵ ਜਾਤੀ ਉੱਤੇ ਗਹਿਰਾ ਪ੍ਰਭਾਵ ਪਿਆ ਜੋ ਉਸ ਵਿੱਚ ਨਿਵਾਸ ਕਰਦੀ ਸੀ। ਮਾਨਵ ਸੁਭਾਅ ਭ੍ਰਸ਼ਟ ਜਾਂ ਪਾਪੀ ਬਣ ਗਿਆ। ਰੋਮੀਓ ਅਧਿਆਇ ਪੰਜ ਆਇਤ ਉੱਨੀ। ਭ੍ਰਸ਼ਟ ਮਾਨਵਤਾ ਖੁਦ ਨੂੰ ਸਭ ਤੋਂ ਉੱਪਰ ਰੱਖ ਕੇ ਕੇਵਲ ਖੁਦ ਨੂੰ ਪ੍ਰਸੰਨ ਕਰਨਾ ਚਾਹੁੰਦੀ ਹੈ। ਅਸੀਂ ਜਨਮ ਤੋਂ ਹੀ ਸਵਾਰਥੀ ਜਾਂ ਆਤਮ ਕੇਂਦਰਿਤ ਹੁੰਦੇ ਹਾਂ ਅਤੇ ਆਪ ਨੂੰ ਪਰਮੇਸ਼ਵਰ ਅਤੇ ਦੂਸਰਿਆਂ ਤੋਂ ਉੱਪਰ ਰੱਖਦੇ ਹਾਂ। ਪਾਪ ਦੀ ਜੜ੍ਹ ਪਰਮੇਸ਼ਵਰ ਦੀ ਇੱਛਾ ਦੇ ਬਜਾਏ ਖੁਦ ਦੀ ਇੱਛਾ ਨੂੰ ਚੁਣਨਾ ਹੈ। ਯਸ਼ਾਇਆ ਅਧਿਆਇ ਤਰਵੰਜਾ ਆਇਤ ਛੇ। ਜਦੋਂ ਅਸੀਂ ਯੀਸ਼ੂ ਤੇ ਵਿਸ਼ਵਾਸ ਕਰਦੇ ਹਾਂ, ਉਸ ਨੂੰ ਉੱਧਾਰਕਰਤਾ ਤੇ ਪ੍ਰਭੂ ਦੇ ਰੂਪ ਵਿੱਚ ਸਵੀਕਾਰ ਕਰਦੇ ਹਾਂ, ਤਾਂ ਪੁਨਰ ਸਥਾਪਨਾ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ। ਪਰਮੇਸ਼ਵਰ ਸਾਨੂੰ ਆਂਤਰਿਕ ਰੂਪ ਤੋਂ ਸ਼ੁੱਧ ਕਰਦਾ ਹੈ ਅਤੇ ਆਪਣੇ ਆਤਮਾ ਅਤੇ ਜੀਵਨ ਦੇ ਦੁਆਰਾ ਸਾਡੇ ਅੰਦਰ ਵਾਸ ਕਰਦਾ ਹੈ। ਇਸ ਲਈ ਅਸੀਂ ਪਰਮੇਸ਼ਵਰ ਤੋਂ ਪੈਦਾ ਹੋਏ ਹਾਂ, ਉਸ ਦੀ ਆਤਮਾ ਤੋਂ ਪੈਦਾ ਹੋਏ ਹਾਂ ਜਾਂ ਫਿਰ ਤੋਂ ਪੈਦਾ ਹੋਏ ਹਾਂ। ਅਸੀਂ ਨਵੇਂ ਜਨਮ ਦੇ ਦੁਆਰਾ ਪਰਮੇਸ਼ਵਰ ਦੇ ਪੁੱਤਰ ਅਤੇ ਪੁੱਤਰੀਆਂ ਹਾਂ। ਯੂਹੰਨਾ ਅਧਿਆਇ ਇੱਕ ਆਇਤ ਬਾਰਾਂ ਅਤੇ ਤੇਰਾਂ, ਯੂਹੰਨਾ ਅਧਿਆਇ ਤਿੰਨ ਆਇਤ ਤਿੰਨ ਅਤੇ ਪੰਜ, ਪਹਿਲਾ ਯੂਹੰਨਾ ਅਧਿਆਇ ਪੰਜ ਆਇਤ ਇੱਕ, ਤੀਤੁਸ ਅਧਿਆਇ ਤਿੰਨ ਆਇਤ ਪੰਜ ਅਤੇ ਛੇ। ਜਦੋਂ ਅਸੀਂ ਪਵਿੱਤਰ ਆਤਮਾ ਦੇ ਨਾਲ ਸਹਿਯੋਗ ਕਰਦੇ ਹਾਂ ਤਾਂ ਉਹ ਹੌਲੀ-ਹੌਲੀ ਸਾਡੇ ਸਾਨੂੰ ਸਾਡੇ ਅਸਤਿਤਵ ਦੇ ਹਰ ਹਿੱਸੇ ਵਿੱਚ ਸਾਨੂੰ ਮਸੀਹ ਸਮਾਨਤਾ ਦੇ ਲਈ ਪੁਨਰ ਸਥਾਪਿਤ ਕਰਦਾ ਹੈ। ਇਹ ਪ੍ਰਕਿਰਿਆ ਪੂਰੀ ਤਰ੍ਹਾਂ ਨਾਲ ਪੂਰੀ ਹੋ ਜਾਵੇਗੀ ਜਦੋਂ ਅਸੀਂ ਯੀਸ਼ੂ ਨੂੰ ਪਹਿਚਾਨਾਂਗੇ ਅਤੇ ਦੂਸਰੇ ਆਗਮਨ ਉੱਤੇ ਸਾਡੇ ਭੌਤਿਕ ਸਰੀਰ ਉਸ ਦੇ ਪੁਨਰੁੱਥਾਨ ਸਰੀਰ ਦੀ ਤਰ੍ਹਾਂ ਬਣ ਜਾਣਗੇ। ਪਹਿਲਾ ਯੂਹੰਨਾ ਅਧਿਆਇ ਤਿੰਨ ਆਇਤ ਦੋ, ਫਿਲਿੱਪੀਓ ਅਧਿਆਇ ਤਿੰਨ ਆਇਤ ਵੀਹ ਅਤੇ ਇੱਕੀ। ਮਸੀਹੀਆਂ ਨੂੰ ਆਪ ਦੀ ਸੇਵਾ ਕਰਵਾਉਣ ਦੇ ਬਜਾਏ ਪਰਮੇਸ਼ਵਰ ਅਤੇ ਦੂਸਰਿਆਂ ਦੀ ਸੇਵਾ ਕਰਨ ਦੇ ਲਈ ਬੁਲਾਇਆ ਗਿਆ ਹੈ, ਠੀਕ ਵੈਸੇ ਹੀ ਜਿਸ ਤਰ੍ਹਾਂ ਯੀਸ਼ੂ ਨੇ ਕੀਤਾ ਸੀ। ਯੀਸ਼ੂ ਨੇ ਦੋ ਆਗਿਆਵਾਂ ਵਿੱਚ ਇਸ ਦਾ ਅਰਥ ਸਾਰਾਂਸ਼ਿਤ ਕੀਤਾ ਹੈ। ਸਾਨੂੰ ਆਪਣੇ ਪੂਰੇ ਮਨ ਅਤੇ ਜਾਨ ਦੇ ਨਾਲ ਪਰਮੇਸ਼ਵਰ ਨਾਲ ਪ੍ਰੇਮ ਕਰਨਾ ਚਾਹੀਦਾ ਹੈ ਅਤੇ ਆਪਣੇ ਪੜੋਸੀ ਨਾਲ ਆਪਣੇ ਸਮਾਨ ਪ੍ਰੇਮ ਕਰਨਾ ਚਾਹੀਦਾ ਹੈ। ਮੱਤੀ ਅਧਿਆਇ ਬਾਈ ਆਇਤ ਸੈਂਤੀ ਅਤੇ ਚਾਲੀ।
ਇਹ ਪ੍ਰੇਮ ਇੱਕ ਕਿਰਿਆ ਹੈ, ਭਾਵਨਾ ਨਹੀਂ। ਪਰਮੇਸ਼ਵਰ ਨਾਲ ਪ੍ਰੇਮ ਕਰਨ ਦਾ ਅਰਥ ਉਸ ਦੀ ਵਿਵਸਥਾ, ਉਸ ਦੇ ਲਿਖਿਤ ਵਚਨ ਬਾਈਬਲ ਦੇ ਅਨੁਸਾਰ ਉਸ ਦੇ ਸਹੀ ਅਤੇ ਗਲਤ ਦੇ ਮਾਨਕ ਦਾ ਪਾਲਨ ਕਰਨਾ ਹੈ। ਆਪਣੇ ਪੜੋਸੀ ਨਾਲ ਪਿਆਰ ਕਰਨ ਦਾ ਮਤਲਬ ਲੋਕਾਂ ਦੇ ਨਾਲ ਵੈਸਾ ਹੀ ਵਿਵਹਾਰ ਕਰਨਾ ਹੈ ਜਿਸ ਤਰ੍ਹਾਂ ਅਸੀਂ ਖੁਦ ਦੇ ਲਈ ਚਾਹੁੰਦੇ ਹਾਂ। ਤੁਸੀਂ ਲੋਕਾਂ ਦੇ ਨਾਲ ਕਿਸ ਤਰ੍ਹਾਂ ਵਿਵਹਾਰ ਕਰਦੇ ਹੋ, ਇਹ ਪਰਮੇਸ਼ਵਰ ਦੇ ਲਈ ਤੁਹਾਡੇ ਪ੍ਰੇਮ ਦੀ ਅਭਿਵਿਅਕਤੀ ਹੈ, ਕਿਉਂਕਿ ਇਹ ਸਭ ਤੋਂ ਪਹਿਲੀ ਆਗਿਆ ਕਰਤਾ ਹੈ। ਯਦਿ ਤੁਸੀਂ ਆਪਣੇ ਭਾਈ ਨਾਲ ਪਿਆਰ ਨਹੀਂ ਕਰਦੇ ਹੋ ਤਾਂ ਤੁਸੀਂ ਪਰਮੇਸ਼ਵਰ ਨਾਲ ਪਿਆਰ ਨਹੀਂ ਕਰਦੇ ਹੋ। ਪਹਿਲਾ ਯੂਹੰਨਾ ਅਧਿਆਇ ਚਾਰ ਆਇਤ ਵੀਹ ਅਤੇ ਇੱਕੀ। ਜਦੋਂ ਅਸੀਂ ਯੀਸ਼ੂ ਉੱਤੇ ਵਿਸ਼ਵਾਸ ਕਰਦੇ ਹਾਂ ਤੇ ਉਸ ਦਾ ਅਨੁਸਰਨ ਕਰਨ ਦਾ ਫੈਸਲਾ ਲੈਂਦੇ ਹਾਂ ਤਾਂ ਸਾਡੇ ਜੀਵਨ ਦਾ ਉਦੇਸ਼ ਜਾਂ ਲਕਸ਼ ਆਪ ਦੇ ਲਈ ਜੀਣ ਤੋਂ ਪਰਮੇਸ਼ਵਰ ਨੂੰ ਪ੍ਰਸੰਨ ਕਰਨ ਅਤੇ ਉਸ ਨੂੰ ਮਹਿਮਾ ਦੇਣ ਦੇ ਲਈ ਜੀਣ ਵਿੱਚ ਬਦਲ ਜਾਂਦਾ ਹੈ। ਪਰਮੇਸ਼ਵਰ ਆਪਣੇ ਆਤਮਾ ਦੇ ਦੁਆਰਾ ਸਾਨੂੰ ਇੱਕ ਅਜਿਹਾ ਜੀਵਨ ਜੀਣ ਵਿੱਚ ਮਦਦ ਕਰਨ ਦੇ ਲਈ ਸਾਡੇ ਅੰਦਰ ਆਉਂਦਾ ਹੈ ਜੋ ਉਸ ਨੂੰ ਪ੍ਰਸੰਨ ਕਰਦਾ ਹੈ। ਹਾਲਾਂਕਿ ਭਲੇ ਹੀ ਅਸੀਂ ਪਰਮੇਸ਼ਵਰ ਦੇ ਪੁੱਤਰ ਅਤੇ ਪੁੱਤਰੀਆਂ ਬਣ ਗਏ ਹਾਂ, ਫਿਰ ਵੀ ਸਾਡੇ ਕੋਲ ਸਾਰੇ ਵਿਚਾਰ ਪੈਟਰਨ, ਦ੍ਰਿਸ਼ਟੀਕੋਣ, ਆਦਤਾਂ ਅਤੇ ਵਿਵਹਾਰ ਹਨ ਜੋ ਤਦ ਵਿਕਸਿਤ ਹੋਏ ਜਦੋਂ ਅਸੀਂ ਆਪਣੇ ਲਈ ਜੀ ਰਹੇ ਸਾਂ। ਸਾਡੇ ਨਵੇਂ ਵਿਚਾਰਾਂ, ਆਦਤਾਂ ਅਤੇ ਵਿਵਹਾਰਾਂ ਦਾ ਨਿਰਮਾਣ ਸਾਨੂੰ ਕਰਨਾ ਹੋਵੇਗਾ। ਸਾਨੂੰ ਇਹਨਾਂ ਨਿਰਣੇ ਨੂੰ ਪੂਰਾ ਕਰਨ ਦੇ ਲਈ ਪਵਿੱਤਰ ਆਤਮਾ ਦੀ ਸਹਾਇਤਾ ਉੱਤੇ ਨਿਰਭਰਤਾ ਅਤੇ ਉਪੇਕਸ਼ਾ ਦੇ ਨਾਲ ਆਪਣੇ ਭ੍ਰਸ਼ਟ, ਸਵਾਰਥੀ ਸੁਭਾਅ ਦੇ ਝੁਕਾਅ ਅਤੇ ਇੱਛਾਵਾਂ ਨੂੰ ਨਾ ਕਹਿਣ ਦੇ ਲਈ ਜਾਗਰੂਕ ਹੋਣਾ ਹੋਵੇਗਾ ਅਤੇ ਇੱਕ ਸੁਚੇਤ ਫੈਸਲਾ ਲੈਣਾ ਹੋਵੇਗਾ। ਇਸ ਪ੍ਰਕਿਰਿਆ ਦੇ ਲਈ ਮਹੱਤਵਪੂਰਨ ਚੀਜ਼ਾਂ ਦੇ ਬਾਰੇ ਵਿੱਚ ਤੁਹਾਨੂੰ ਆਪਣੇ ਸੋਚਣ ਦੇ ਤਰੀਕੇ ਨੂੰ ਬਦਲਣਾ ਹੈ। ਤੁਹਾਡਾ ਪਰਿਪੇਕਸ਼ ਜਾਂ ਜਿਸ ਤਰ੍ਹਾਂ ਨਾਲ ਤੁਸੀਂ ਪਰਮੇਸ਼ਵਰ ਨੂੰ, ਆਪਣੇ ਆਪ ਨੂੰ ਅਤੇ ਉਸ ਦੇ ਸੰਬੰਧ ਵਿੱਚ ਹੋਰ ਲੋਕਾਂ ਨੂੰ ਦੇਖਦੇ ਹੋ। ਫਿਲਿੱਪੀਓ ਅਧਿਆਇ ਦੋ ਆਇਤ ਪੰਜ, ਰੋਮੀਓ ਅਧਿਆਇ ਬਾਰਾਂ ਆਇਤ ਦੋ। ਸਾਡੇ ਵਿੱਚੋਂ ਜ਼ਿਆਦਾਤਰ ਦੇ ਲਈ ਮਸੀਹ ਸਮਾਨਤਾ ਵਿੱਚ ਵਧਣ ਦੇ ਲਈ ਸਭ ਤੋਂ ਵੱਡੀ ਚੁਣੌਤੀ ਹੋਰ ਲੋਕਾਂ ਦੇ ਨਾਲ ਵਿਵਹਾਰ ਕਰਨਾ ਹੈ। ਦੂਸਰਿਆਂ ਨਾਲ ਪ੍ਰੇਮ ਕਰਨ ਵਿੱਚ ਸਫਲ ਹੋਣ ਵਿੱਚ ਸਾਡੀ ਮਦਦ ਕਰਨ ਦੇ ਲਈ ਇਸ ਸੰਦੇਸ਼ ਵਿੱਚ ਅਸੀਂ ਉਹਨਾਂ ਕੁਝ ਪਰਿਵਰਤਨਾਂ ਉੱਤੇ ਵਿਚਾਰ ਕਰਨ ਜਾ ਰਹੇ ਹਾਂ ਜੋ ਸਾਨੂੰ ਅਨਿਆ ਲੋਕਾਂ ਦੇ ਬਾਰੇ ਵਿੱਚ ਦੇਖਣ ਜਾਂ ਸੋਚਣ ਦੇ ਤਰੀਕੇ ਵਿੱਚ ਕਰਨ ਦੀ ਲੋੜ ਹੈ। ਮਸੀਹੀ ਵਿਵਹਾਰ ਦਾ ਮਾਨਕ ਪਰਮੇਸ਼ਵਰ ਨਾਲ ਪ੍ਰੇਮ ਕਰਨਾ ਅਤੇ ਦੂਸਰੇ ਮਨੁੱਖਾਂ ਨਾਲ ਪ੍ਰੇਮ ਕਰਨਾ ਹੈ। ਮੱਤੀ ਅਧਿਆਇ ਬਾਈ ਆਇਤ ਸੈਂਤੀ ਅਤੇ ਚਾਲੀ। ਗ੍ਰੀਕ ਭਾਸ਼ਾ ਵਿੱਚ ਪ੍ਰੇਮ ਦੇ ਲਈ ਕਈ ਸ਼ਬਦ ਹਨ, ਜਿਨ੍ਹਾਂ ਵਿੱਚੋਂ ਹਰੇਕ ਦਾ ਅਰਥ ਅਲੱਗ ਹੈ। ਮੱਤੀ ਅਧਿਆਇ ਬਾਈ ਵਿੱਚ ਪ੍ਰਯੁਕਤ ਸ਼ਬਦ ਅਗਾਪੇ ਹੈ ਅਤੇ ਇਸ ਦਾ ਉਪਯੋਗ ਵਿਸ਼ੇਸ਼ ਰੂਪ ਨਾਲ ਉਸ ਪ੍ਰੇਮ ਦੇ ਲਈ ਕੀਤਾ ਜਾਂਦਾ ਹੈ ਜਿਸ ਨੂੰ ਪਰਮੇਸ਼ਵਰ ਵਿਅਕਤ ਕਰਦਾ ਹੈ ਅਤੇ ਉਸ ਪ੍ਰੇਮ ਦੇ ਲਈ ਕੀਤਾ ਜਾਂਦਾ ਹੈ ਜਿਸ ਨੂੰ ਅਸੀਂ ਇੱਕ ਦੂਸਰੇ ਦੇ ਲਈ ਵਿਅਕਤ ਕਰਨਾ ਚਾਹੁੰਦੇ ਹਾਂ।
ਇਹ ਪ੍ਰੇਮ ਉਸ ਵਿਅਕਤੀ ਦੇ ਸੁਭਾਅ ਅਤੇ ਚਰਿੱਤਰ ਤੋਂ ਨਿਕਲਦਾ ਹੈ ਜੋ ਪ੍ਰੇਮ ਕਰ ਰਿਹਾ ਹੈ। ਇਹ ਉਸ ਪ੍ਰੇਮ ਦੇ ਉਦੇਸ਼ ਦੇ ਚਰਿੱਤਰ ਜਾਂ ਵਿਵਹਾਰ ਉੱਤੇ ਨਿਰਭਰ ਨਹੀਂ ਹੈ। ਇਹ ਇੱਕ ਨਿਸਵਾਰਥ ਪ੍ਰੇਮ ਹੈ। ਇਹ ਪ੍ਰੇਮ ਅਗਾਪੇ ਦੂਸਰੇ ਮਨੁੱਖ ਦੀ ਭਲਾਈ, ਕਲਿਆਣ ਦੀ ਕਾਮਨਾ ਕਰਦਾ ਹੈ। ਇਸ ਵਿੱਚ ਪ੍ਰਤੀਸ਼ੋਧ ਜਾਂ ਬਦਲਾ ਨਹੀਂ ਹੈ। ਇਹ ਸਭ ਕੁਝ ਮਾਫ ਕਰ ਦਿੰਦਾ ਹੈ। ਇਹ ਆਪਣੇ ਦੁਸ਼ਮਣਾਂ ਅਤੇ ਉਹਨਾਂ ਲੋਕਾਂ ਨਾਲ ਪ੍ਰੇਮ ਕਰਦਾ ਹੈ ਜੋ ਹੋ ਸਕਦਾ ਹੈ ਬਦਲੇ ਵਿੱਚ ਤੁਹਾਨੂੰ ਪ੍ਰੇਮ ਨਾ ਕਰਨ। ਇਹ ਦੂਸਰਿਆਂ ਦੇ ਨਾਲ ਵੈਸਾ ਹੀ ਵਿਵਹਾਰ ਕਰਨਾ ਹੈ ਜਿਸ ਤਰ੍ਹਾਂ ਤੁਸੀਂ ਖੁਦ ਦੇ ਲਈ ਚਾਹੁੰਦੇ ਹੋ। ਕਿਉਂਕਿ ਅਸੀਂ ਪਰਮੇਸ਼ਵਰ ਤੋਂ ਪੈਦਾ ਹੋਏ ਹਾਂ, ਉਸ ਦੇ ਆਤਮਾ ਦੇ ਦੁਆਰਾ ਉਸ ਦਾ ਪ੍ਰੇਮ ਸਾਡੇ ਵਿੱਚ ਹੈ। ਪਰਮੇਸ਼ਵਰ ਦਾ ਪ੍ਰੇਮ ਪਵਿੱਤਰ ਆਤਮਾ ਦੇ ਦੁਆਰਾ ਜੋ ਸਾਨੂੰ ਦਿੱਤਾ ਗਿਆ ਹੈ, ਸਾਡੇ ਹਿਰਦਿਆਂ ਵਿੱਚ ਇਸ ਨੂੰ ਉਡੇਲ ਦਿੱਤਾ ਗਿਆ ਹੈ। ਰੋਮੀਓ ਅਧਿਆਇ ਪੰਜ ਆਇਤ ਪੰਜ। ਇਸ ਦਾ ਮਤਲਬ ਇਹ ਹੈ ਕਿ ਸਾਡੇ ਕੋਲ ਇਸ ਖੇਤਰ ਵਿੱਚ ਪਰਮੇਸ਼ਵਰ ਦੀ ਆਗਿਆ ਦਾ ਪਾਲਨ ਕਰਨ ਦੇ ਲਈ ਚੁਣਦੇ ਸਮੇਂ ਪਵਿੱਤਰ ਆਤਮਾ ਦੀ ਸਹਾਇਤਾ ਨਾਲ ਇਸ ਪ੍ਰਕਾਰ ਦੇ ਪ੍ਰੇਮ ਅਗਾਪੇ ਵਿੱਚ ਚੱਲਣ ਅਤੇ ਪ੍ਰਦਰਸ਼ਿਤ ਕਰਨ ਦੀ ਸ਼ਮਤਾ ਹੈ। ਇਹ ਪ੍ਰੇਮ ਕੋਈ ਭਾਵਨਾ ਨਹੀਂ ਹੈ। ਇਹ ਇਸ ਗੱਲ ਨਾਲ ਸੰਬੰਧਿਤ ਹੈ ਕਿ ਅਸੀਂ ਲੋਕਾਂ ਦੇ ਨਾਲ ਕਿਸ ਤਰ੍ਹਾਂ ਵਿਵਹਾਰ ਕਰਦੇ ਹਾਂ, ਨਾ ਕਿ ਅਸੀਂ ਲੋਕਾਂ ਦੇ ਬਾਰੇ ਵਿੱਚ ਕਿਸ ਤਰ੍ਹਾਂ ਮਹਿਸੂਸ ਕਰਦੇ ਹਾਂ। ਤੁਸੀਂ ਉਹਨਾਂ ਨੂੰ ਪਸੰਦ ਕੀਤੇ ਬਿਨਾਂ ਉਹਨਾਂ ਨੂੰ ਪ੍ਰੇਮ ਕਰ ਸਕਦੇ ਹੋ। ਇਹ ਪ੍ਰੇਮ ਇੱਕ ਤਰਕਸੰਗਤ, ਜਾਣਬੁੱਝ ਕੇ ਕੀਤਾ ਗਿਆ ਕਾਰਜ ਹੈ। ਇਹ ਇੱਕ ਅਜਿਹਾ ਪਿਆਰ ਹੈ ਜੋ ਸੋਚਦਾ ਹੈ, ਮੈਂ ਇਸ ਸਥਿਤੀ ਵਿੱਚ ਕਿਸ ਤਰ੍ਹਾਂ ਵਿਵਹਾਰ ਕਰਨਾ ਚਾਹਾਂਗਾ, ਅਤੇ ਫਿਰ ਉਸ ਦੇ ਅਨੁਸਾਰ ਕੰਮ ਕਰਦਾ ਹੈ। ਪਰਮੇਸ਼ਵਰ ਦੁਆਰਾ ਮਨੁੱਖਾਂ ਨੂੰ ਦਿੱਤੇ ਗਏ ਆਤਮਿਕ ਵਰਦਾਨਾਂ, ਸ਼ਮਤਾਵਾਂ ਦੇ ਸੰਦਰਭ ਵਿੱਚ ਪੌਲੁਸ ਨੇ ਸਭ ਤੋਂ ਵੱਡੇ ਵਰਦਾਨ ਪ੍ਰੇਮ ਉੱਤੇ ਇੱਕ ਲੰਬਾ ਅੰਸ਼ ਲਿਖਿਆ। ਪਹਿਲਾ ਕੁਰਿੰਥੀਓ ਅਧਿਆਇ ਬਾਰਾਂ ਆਇਤ ਇਕੱਤੀ, ਪਹਿਲਾ ਕੁਰਿੰਥੀਓ ਅਧਿਆਇ ਤੇਰਾਂ ਆਇਤ ਤੇਰਾਂ। ਉਸਨੇ ਅਧਿਆਇ ਤੇਰਾਂ ਵਿੱਚ ਉਸ ਪ੍ਰੇਮ ਦੀ ਵਿਸ਼ੇਸ਼ਤਾਵਾਂ ਦਾ ਵਰਣਨ ਕੀਤਾ। ਪਹਿਲੀ ਗੱਲ ਉੱਤੇ ਧਿਆਨ ਦੇਵੋ ਜੋ ਪੌਲੁਸ ਨੇ ਲਿਖੀ ਸੀ, ਯਦਿ ਮੈਂ ਮਨੁੱਖਾਂ ਦੀ ਅਤੇ ਸਵਰਗਦੂਤਾਂ ਦੀ ਭਾਸ਼ਾ ਵਿੱਚ ਵੀ ਗੱਲ ਕਰ ਸਕਾਂ, ਮੈਂ ਵੱਖਰੀਆਂ ਵੱਖਰੀਆਂ ਬੋਲੀਆਂ ਬੋਲ ਸਕਾਂ, ਲੇਕਿਨ ਮੇਰੇ ਵਿੱਚ ਪ੍ਰੇਮ ਨਹੀਂ ਹੈ ਤਾਂ ਸਭ ਵਿਅਰਥ ਹੈ। ਪਹਿਲਾ ਕੁਰਿੰਥੀਓ ਅਧਿਆਇ ਤੇਰਾਂ ਆਇਤ ਇੱਕ। ਯੀਸ਼ੂ ਇੱਕ ਸਿੱਧ ਪੁੱਤਰ ਨੇ ਪ੍ਰਦਰਸ਼ਿਤ ਕੀਤਾ ਕਿ ਜਦੋਂ ਕੋਈ ਮਨੁੱਖ ਇਸ ਨੂੰ ਵਿਅਕਤ ਕਰਦਾ ਹੈ ਤਾਂ ਇਸ ਪ੍ਰਕਾਰ ਦਾ ਪ੍ਰੇਮ ਕਿਸ ਤਰ੍ਹਾਂ ਦਿਖਦਾ ਹੈ। ਯਾਦ ਰੱਖੋ, ਯੀਸ਼ੂ ਆਪਣੀ ਮਨੁੱਖਤਾ ਵਿੱਚ ਸਾਨੂੰ ਦਿਖਾਉਂਦਾ ਹੈ ਕਿ ਪਰਮੇਸ਼ਵਰ ਦੇ ਪੁੱਤਰ ਅਤੇ ਪੁੱਤਰੀਆਂ ਕਿਸ ਤਰ੍ਹਾਂ ਦਿਖਾਈ ਦਿੰਦੇ ਹਨ ਅਤੇ ਉਹਨਾਂ ਦੇ ਦ੍ਰਿਸ਼ਟੀਕੋਣ ਅਤੇ ਕੰਮ ਵੀ। ਉਸਨੇ ਇੱਕ ਅਜਿਹੇ ਪ੍ਰੇਮ ਦਾ ਪ੍ਰਦਰਸ਼ਨ ਕੀਤਾ ਜੋ ਸੇਵਾ ਕਰਦਾ ਹੈ, ਦਿੰਦਾ ਹੈ ਅਤੇ ਮਾਫ ਕਰਦਾ ਹੈ। ਯੀਸ਼ੂ ਅੰਨ੍ਹੇ ਲੋਕਾਂ ਦੇ ਨਾਲ ਵੈਸਾ ਹੀ ਵਿਵਹਾਰ ਕਰਨ ਵਿੱਚ ਸਕਸ਼ਮ ਸੀ ਜਿਸ ਤਰ੍ਹਾਂ ਉਸਨੇ ਕੀਤਾ ਸੀ।
ਆਂਸ਼ਿਕ ਰੂਪ ਵਿੱਚ ਕਿਉਂਕਿ ਉਸ ਨੇ ਉਹਨਾਂ ਦੇ ਮੁੱਲ ਨੂੰ ਦੇਖਿਆ ਸੀ। ਯੀਸ਼ੂ ਨੇ ਮਨੁੱਖ ਨੂੰ ਪਰਮੇਸ਼ਵਰ ਦੇ ਲਈ ਬਹੁਮੂਲੇ ਸਮਝਿਆ। ਜਦੋਂ ਧਾਰਮਿਕ ਅਗੁਵੇ, ਫਰੀਸੀ ਅਤੇ ਸ਼ਾਸਤਰੀ ਪਾਪੀਆਂ ਅਤੇ ਕਰ ਵਸੂਲਣ ਵਾਲਿਆਂ ਦੇ ਨਾਲ ਭੋਜਨ ਕਰਨ ਦੇ ਲਈ ਯੀਸ਼ੂ ਦੇ ਖਿਲਾਫ ਬੜਬੜਾਏ, ਤਾਂ ਯੀਸ਼ੂ ਨੇ ਖੋਈ ਹੋਈ ਵਸਤੂਆਂ ਦੇ ਬਾਰੇ ਵਿੱਚ ਤਿੰਨ ਦ੍ਰਿਸ਼ਟਾਂਤ ਦੱਸ ਕੇ ਜਵਾਬ ਦਿੱਤਾ ਕਿ ਪਰਮੇਸ਼ਵਰ ਦੇ ਲਈ ਮਨੁੱਖ ਕਿੰਨਾ ਮੁੱਲਵਾਨ ਹੈ। ਲੂਕਾ ਅਧਿਆਇ ਪੰਦਰਾਂ ਆਇਤ ਇੱਕ ਅਤੇ ਦੋ। ਪਹਿਲੇ ਦ੍ਰਿਸ਼ਟਾਂਤ ਵਿੱਚ ਇੱਕ ਆਦਮੀ ਨੇ ਇੱਕ ਭੇਡ ਨੂੰ ਗਵਾ ਲਿਆ ਅਤੇ ਦੂਸਰੇ ਦ੍ਰਿਸ਼ਟਾਂਤ ਵਿੱਚ ਇੱਕ ਮਹਿਲਾ ਨੇ ਇੱਕ ਸਿੱਕੇ ਨੂੰ ਖੋ ਦਿੱਤਾ। ਭੇਡ ਦੇ ਮਾਲਿਕ ਨੇ ਖੋਈ ਹੋਈ ਭੇਡ ਦੇ ਪਿੱਛੇ ਬਹੁਤ ਯਤਨ ਕੀਤਾ ਅਤੇ ਜਦੋਂ ਤੱਕ ਔਰਤ ਨੂੰ ਖੋਇਆ ਹੋਇਆ ਸਿੱਕਾ ਨਹੀਂ ਮਿਲਿਆ, ਤਦ ਤੱਕ ਉਸ ਨੇ ਘਰ ਦੀ ਪੂਰੀ ਲਗਨ ਨਾਲ ਉਸ ਸਿੱਕੇ ਦੀ ਖੋਜ ਕੀਤੀ। ਲੂਕਾ ਅਧਿਆਇ ਪੰਦਰਾਂ ਆਇਤ ਤਿੰਨ ਅਤੇ ਦਸ। ਭੇਡ ਦੇ ਮਾਲਿਕ ਅਤੇ ਮਹਿਲਾ ਨੇ ਦੋਨਾਂ ਨੇ ਆਪਣੇ ਖੋਏ ਹੋਏ ਸਮਾਨ ਮਿਲਣ ਦੇ ਬਾਅਦ ਦੋਸਤਾਂ ਦੇ ਨਾਲ ਖੁਸ਼ੀ ਮਨਾਈ ਸੀ। ਯੀਸ਼ੂ ਨੇ ਕਿਹਾ ਕਿ ਜਿਸ ਤਰ੍ਹਾਂ ਨਾਲ ਉਹ ਆਨੰਦਿਤ ਹੋਏ, ਉਸੇ ਤਰ੍ਹਾਂ ਨਾਲ ਜਦੋਂ ਇੱਕ ਪਾਪੀ ਪਸ਼ਚਾਤਾਪ ਕਰਦਾ ਹੈ ਤਾਂ ਸਵਰਗ ਆਨੰਦਿਤ ਹੁੰਦਾ ਹੈ। ਇਸ ਸੰਦਰਭ ਨੂੰ ਧਿਆਨ ਵਿੱਚ ਰੱਖੋ ਜਿਸ ਵਿੱਚ ਯੀਸ਼ੂ ਨੇ ਇਹਨਾਂ ਦ੍ਰਿਸ਼ਟਾਂਤਾਂ ਵਿੱਚ ਦੱਸਿਆ, ਧਾਰਮਿਕ ਅਗੁਵੇ ਪਾਪੀ ਜਾਂ ਖੋਏ ਹੋਏ ਮਨੁੱਖ ਦੇ ਨਾਲ ਭੋਜਨ ਕਰਨ ਦੇ ਲਈ ਉਸ ਦੀ ਆਲੋਚਨਾ ਕਰ ਰਹੇ ਸਨ। ਮਾਲਕਾਂ ਨੇ ਉਹਨਾਂ ਦੇ ਖੋਏ ਹੋਏ ਸਮਾਨ ਦੀ ਖੋਜ ਕੀਤੀ ਕਿਉਂਕਿ ਉਹ ਉਹਨਾਂ ਦੇ ਲਈ ਮੁੱਲਵਾਨ ਸਨ। ਕਿਸੇ ਵੀ ਸਾਮੱਗਰੀ ਨੇ ਕੇਵਲ ਇਸ ਲਈ ਆਪਣਾ ਮੁੱਲ ਨਹੀਂ ਖੋਇਆ ਕਿਉਂਕਿ ਉਹ ਗਵਾਚ ਗਈ ਸੀ। ਲੂਕਾ ਅਧਿਆਇ ਉੱਨੀ ਆਇਤ ਦਸ। ਯੀਸ਼ੂ ਖੋਏ ਹੋਇਆਂ ਨੂੰ ਖੋਜਣ ਅਤੇ ਬਚਾਉਣ ਦੇ ਲਈ ਇਸ ਸੰਸਾਰ ਵਿੱਚ ਆਇਆ। ਯੂਨਾਨੀ ਸ਼ਬਦ ਜਿਸ ਦਾ ਅਨੁਵਾਦ ਖੋਇਆ ਹੋਇਆ ਹੈ, ਇਸ ਦਾ ਅਰਥ ਹੈ ਪੂਰੀ ਤਰ੍ਹਾਂ ਨਾਲ ਨਸ਼ਟ ਹੋਣਾ। ਇਹ ਵਿਚਾਰ ਵਿਲੁਪਤ ਹੋਣ ਦਾ ਨਹੀਂ, ਬਲਕਿ ਵਿਨਾਸ਼ ਦਾ ਹੈ। ਜੋ ਲੋਕ ਪਾਪ ਦੇ ਕਾਰਨ ਪਰਮੇਸ਼ਵਰ ਤੋਂ ਕੱਟ ਗਏ ਹਨ, ਉਹ ਇਸ ਅਰਥ ਵਿੱਚ ਪਰਮੇਸ਼ਵਰ ਦੇ ਲਈ ਖੋ ਗਏ ਹਨ ਕਿ ਉਹ ਆਪਣੇ ਬਣਾਏ ਗਏ ਉਦੇਸ਼ ਦੇ ਲਈ ਖੋ ਗਏ ਹਨ, ਨਸ਼ਟ ਹੋ ਗਏ ਹਨ, ਬਜਾਏ ਇਸ ਦੇ ਕਿ ਚਰਿੱਤਰ ਵਿੱਚ ਯੀਸ਼ੂ ਦੀ ਤਰ੍ਹਾਂ ਪਰਮੇਸ਼ਵਰ ਦੇ ਪਵਿੱਤਰ ਧਰਮੀ ਪੁੱਤਰ ਅਤੇ ਪੁੱਤਰੀਆਂ ਬਣਨ। ਧਿਆਨ ਦੇਵੋ ਕਿ ਦ੍ਰਿਸ਼ਟਾਂਤਾਂ ਵਿੱਚ ਯੀਸ਼ੂ ਉਹਨਾਂ ਪਾਪੀਆਂ ਦੇ ਬਾਰੇ ਵਿੱਚ ਗੱਲ ਕਰਦਾ ਹੈ ਜੋ ਪਸ਼ਚਾਤਾਪ ਕਰਦੇ ਹਨ। ਯੀਸ਼ੂ ਪਾਪੀਆਂ ਨੂੰ ਪਸ਼ਚਾਤਾਪ ਕਰਨ ਦੇ ਲਈ ਬੁਲਾਉਣ ਆਇਆ। ਲੂਕਾ ਅਧਿਆਇ ਪੰਜ ਆਇਤ ਬੱਤੀ। ਪਸ਼ਚਾਤਾਪ ਕਰਨ ਦਾ ਅਰਥ ਹੈ ਆਪਣੇ ਮਨ ਨੂੰ ਬਦਲਣਾ। ਇਹ ਕੋਈ ਭਾਵਨਾ ਨਹੀਂ ਹੈ, ਇਹ ਇੱਕ ਫੈਸਲਾ ਹੈ, ਇੱਛਾ ਦਾ ਅਭਿਆਸ ਹੈ, ਇੱਕ ਪਰਿਵਰਤਨ ਹੈ ਜੋ ਕਿਸੇ ਨੂੰ ਬਦਲਣ ਦੇ ਵੱਲ ਲੈ ਜਾਂਦਾ ਹੈ, ਉਸ ਦੀ ਦਿਸ਼ਾ, ਆਚਰਣ ਨੂੰ ਬਦਲਣਾ, ਆਪ ਦੇ ਲਈ ਜੀਣ ਤੋਂ ਪਰਮੇਸ਼ਵਰ ਦੇ ਲਈ ਜੀਣ ਵਿੱਚ ਬਦਲਣਾ। ਤੀਸਰੇ ਦ੍ਰਿਸ਼ਟਾਂਤ ਵਿੱਚ ਯੀਸ਼ੂ ਨੇ ਇੱਕ ਖੋਏ ਹੋਏ ਪੁੱਤਰ ਦੇ ਬਾਰੇ ਵਿੱਚ ਗੱਲ ਕੀਤੀ। ਇਸ ਬੇਟੇ ਨੇ ਆਪਣੀ ਵਿਰਾਸਤ ਆਪਣੇ ਪਿਤਾ ਤੋਂ ਲੈ ਲਈ। ਪਿਤਾ ਦੀ ਮ੍ਰਿਤੂ ਤੋਂ ਪਹਿਲੇ ਵਿਰਾਸਤ ਪ੍ਰਾਪਤ ਕਰਨਾ ਸੰਸਕ੍ਰਿਤ ਰੂਪ ਨਾਲ ਉਚਿਤ ਨਹੀਂ ਸੀ। ਲੂਕਾ ਅਧਿਆਇ ਪੰਦਰਾਂ ਆਇਤ ਗਿਆਰਾਂ ਅਤੇ ਬੱਤੀ।
ਪੁੱਤਰ ਨੇ ਦੂਸਰੇ ਦੇਸ਼ ਦੇ ਲਈ ਘਰ ਛੱਡ ਦਿੱਤਾ ਅਤੇ ਸਾਰਾ ਪੈਸਾ ਜੰਗਲੀ ਪਾਪੀ ਜੀਵਨ ਉਤੇ ਖਰਚ ਕੀਤਾ। ਜਦੋਂ ਉਸਨੇ ਖੁਦ ਨੂੰ ਮੁਸੀਬਤ ਵਿੱਚ ਰਹਿੰਦੇ ਹੋਏ ਪਾਇਆ ਤਾਂ ਬੇਟਾ ਹੋਸ਼ ਵਿੱਚ ਆਇਆ। ਉਸਨੇ ਪਛਤਾਪ ਕੀਤਾ। ਉਸਨੇ ਪਛਤਾਪ ਵਿੱਚ ਪਿਤਾ ਦੇ ਘਰ ਵਾਪਸ ਜਾਣ ਦਾ ਫੈਸਲਾ ਲਿਆ। ਉਸਨੇ ਕਿਹਾ, ਮੈਂ ਆਪਣੇ ਪਿਤਾ ਅਤੇ ਸਵਰਗ ਦੇ ਖਿਲਾਫ ਪਾਪ ਕੀਤਾ ਹੈ। ਲੂਕਾ ਅਧਿਆਇ ਪੰਦਰਾਂ ਆਇਤ ਅਠਾਰਾਂ। ਪਿਤਾ ਨੇ ਵਾਪਸ ਪਰਤ ਰਹੇ ਬੇਟੇ ਨੂੰ ਪਿਆਰ ਕੀਤਾ ਅਤੇ ਕਰੁਣਾ ਦੇ ਨਾਲ ਵਧਾਈ ਦਿੱਤੀ। ਬਦਬੂਦਾਰ ਗੰਦੇ ਯੁਵਕ ਨੂੰ ਗਲੇ ਲਗਾਉਂਦੇ ਹੋਏ, ਚੁੰਮਦੇ ਹੋਏ। ਪਿਤਾ ਨੇ ਆਪਣੇ ਬੇਟੇ ਨੂੰ ਬਹਾਲ ਕਰਨ ਦੀ ਉਤਸੁਕਤਾ ਦਿਖਾਈ ਅਤੇ ਸੇਵਕਾਂ ਨੂੰ ਕਿਹਾ ਕਿ ਉਹ ਉਸ ਦੇ ਲਈ ਵਸਤਰ, ਇੱਕ ਅੰਗੂਠੀ ਅਤੇ ਜੂਤੇ ਲੈ ਆਉਣ। ਉਸ ਨੇ ਇੱਕ ਆਨੰਦਿਤ ਉਤਸਵ ਮਨਾਉਣ ਦਾ ਆਦੇਸ਼ ਦਿੱਤਾ। ਜਿਨ੍ਹਾਂ ਲੋਕਾਂ ਨੇ ਯੀਸ਼ੂ ਤੋਂ ਇਹ ਦ੍ਰਿਸ਼ਟਾਂਤ ਸੁਣਿਆ, ਉਹ ਉਸ ਦਿਨ ਭਵਿੱਖਵਕਤਾ ਜ਼ਕਰਿਆ ਨੂੰ ਦਿੱਤੇ ਗਏ ਇੱਕ ਦਰਸ਼ਨ ਨਾਲ ਜਾਣੂ ਸਨ, ਜਿੱਥੇ ਕੱਪੜਿਆਂ ਦੇ ਪਰਿਵਰਤਨ ਦਾ ਅਰਥ ਪਾਪ ਨੂੰ ਹਟਾਉਣਾ ਸੀ। ਜ਼ਕਰਿਆ ਅਧਿਆਇ ਤਿੰਨ ਆਇਤ ਤਿੰਨ ਅਤੇ ਚਾਰ। ਅੰਗੂਠੀਆਂ ਗਿਰਮਾ ਅਤੇ ਸਨਮਾਨ ਦਾ ਪ੍ਰਤੀਕ ਸਨ ਅਤੇ ਜੁੱਤੇ ਸੁਤੰਤਰਤਾ ਦਾ ਪ੍ਰਤੀਕ ਸਨ। ਜਦੋਂ ਯੁੱਧ ਦੇ ਕੈਦੀਆਂ ਨੂੰ ਕੈਦ ਤੋਂ ਰਿਹਾ ਕੀਤਾ ਜਾਂਦਾ ਸੀ ਤਾਂ ਉਹਨਾਂ ਦੇ ਜੁੱਤੇ ਅਤੇ ਵਸਤਰ ਵਾਪਸ ਕਰ ਦਿੱਤੇ ਜਾਂਦੇ ਸਨ। ਉਸ ਸੰਦਰਭ ਨੂੰ ਯਾਦ ਰੱਖੋ ਜਿਸ ਵਿੱਚ ਯੀਸ਼ੂ ਨੇ ਇਹ ਦ੍ਰਿਸ਼ਟਾਂਤ ਕਿਹਾ ਸੀ, ਇਸ ਵਿਚਾਰ ਨੂੰ ਵਿਅਕਤ ਕਰਨ ਦੇ ਲਈ ਕਿ ਜਦੋਂ ਕੋਈ ਮੁੱਲਵਾਨ ਵਸਤੂ ਖੋ ਜਾਂਦੀ ਹੈ ਤਾਂ ਆਪ ਉਸ ਦੇ ਲਈ ਖੋਜ ਕਰਦੇ ਹੋ ਅਤੇ ਇੱਕ ਵਾਰ ਉਸ ਦੇ ਮਿਲਣ ਦੇ ਬਾਅਦ ਤੁਸੀਂ ਆਨੰਦਿਤ ਹੁੰਦੇ ਹੋ। ਇਸ ਦ੍ਰਿਸ਼ਟਾਂਤ ਦੀ ਅੰਤਿਮ ਪੰਕਤੀ ਉੱਤੇ ਧਿਆਨ ਦੇਵੋ। ਇਸ ਖੁਸ਼ਨੁਮਾ ਦਿਨ ਨੂੰ ਸੈਲੀਬ੍ਰੇਟ ਕਰੋ, ਕਿਉਂਕਿ ਤੇਰਾ ਭਾਈ ਮਰ ਗਿਆ ਸੀ ਅਤੇ ਫਿਰ ਤੋਂ ਜਿੰਦਾ ਹੋ ਗਿਆ ਹੈ। ਉਹ ਗੁਆਚ ਗਿਆ ਸੀ, ਲੇਕਿਨ ਹੁਣ ਉਹ ਮਿਲ ਗਿਆ ਹੈ। ਲੂਕਾ ਅਧਿਆਇ ਪੰਦਰਾਂ ਆਇਤ ਬੱਤੀ। ਇਹਨਾਂ ਦ੍ਰਿਸ਼ਟਾਂਤਾਂ ਦੇ ਮਾਧਿਅਮ ਨਾਲ ਯੀਸ਼ੂ ਨੇ ਇਹ ਸਪਸ਼ਟ ਕੀਤਾ ਕਿ ਖੋਏ ਹੋਏ ਮਨੁੱਖਾਂ ਦਾ ਪਰਮੇਸ਼ਵਰ ਦੇ ਲਈ ਮੁੱਲ ਹੈ। ਪਰਮੇਸ਼ਵਰ ਉਹਨਾਂ ਸਾਰਿਆਂ ਨੂੰ ਆਪਣੇ ਬਣਾਏ ਹੋਏ ਉਦੇਸ਼ ਵਿੱਚ ਵਾਪਸ ਲਿਆਉਣਾ ਚਾਹੁੰਦਾ ਹੈ ਜੋ ਪਛਤਾਪ ਅਤੇ ਵਿਸ਼ਵਾਸ ਵਿੱਚ ਉਸ ਦੇ ਵੱਲ ਲੌਟਦੇ ਹਨ। ਉਹ ਉਹਨਾਂ ਨੂੰ ਸ਼ੁੱਧ ਕਰਦਾ ਹੈ ਅਤੇ ਪੁਨਰ ਸਥਾਪਿਤ ਕਰਦਾ ਹੈ। ਉੱਧਾਰ ਕਰੂਸ ਦੇ ਆਧਾਰ ਉੱਤੇ ਪਰਮੇਸ਼ਵਰ ਦੀ ਸ਼ਕਤੀ ਦੁਆਰਾ ਮਾਨਵ ਸੁਭਾਅ ਦਾ ਸ਼ੁੱਧੀਕਰਨ ਅਤੇ ਪੁਨਰ ਸਥਾਪਨਾ ਹੈ। ਯੀਸ਼ੂ ਦੀ ਤਰ੍ਹਾਂ ਬਣਨ ਦਾ ਇੱਕ ਹਿੱਸਾ ਤੁਹਾਡੇ ਦ੍ਰਿਸ਼ਟੀਕੋਣ ਨੂੰ ਬਦਲ ਰਿਹਾ ਹੈ। ਯੀਸ਼ੂ ਨੇ ਮਨੁੱਖ ਨੂੰ ਪਰਮੇਸ਼ਵਰ ਦੇ ਲਈ ਬਹੁਮੂੱਲੇ ਸਮਝਿਆ। ਸਾਨੂੰ ਲੋਕਾਂ ਨੂੰ ਪਰਮੇਸ਼ਵਰ ਦੇ ਲਈ ਬਹੁਮੂੱਲੇ ਅਤੇ ਮੁੱਲਵਾਨ ਦੇ ਰੂਪ ਵਿੱਚ ਦੇਖਣ ਦੀ ਲੋੜ ਹੈ। ਜਦੋਂ ਲੋਕ ਸਾਨੂੰ ਪਰੇਸ਼ਾਨ ਕਰਦੇ ਹਨ, ਉਹ ਸਾਨੂੰ ਕ੍ਰੋਧਿਤ ਕਰਦੇ ਹਨ, ਸਾਨੂੰ ਚੋਟ ਪਹੁੰਚਾਉਂਦੇ ਹਨ, ਤਾਂ ਸਾਨੂੰ ਖੁਦ ਨੂੰ ਯਾਦ ਦਿਲਾਉਣ ਦੀ ਜ਼ਰੂਰਤ ਹੈ ਕਿ ਪਰਮੇਸ਼ਵਰ ਉਹਨਾਂ ਨਾਲ ਪਿਆਰ ਕਰਦਾ ਹੈ ਅਤੇ ਚਾਹੁੰਦਾ ਹੈ ਕਿ ਉਹ ਯੀਸ਼ੂ ਵਿੱਚ ਵਿਸ਼ਵਾਸ ਦੇ ਮਾਧਿਅਮ ਨਾਲ ਪਰਮੇਸ਼ਵਰ ਦੇ ਪਰਿਵਾਰ ਵਿੱਚ ਬਹਾਲ ਹੋ ਜਾਣ। ਯੀਸ਼ੂ ਨੇ ਸਾਡੇ ਲਈ ਹੀ ਨਹੀਂ, ਉਹਨਾਂ ਦੇ ਲਈ ਵੀ ਜਾਨ ਦਿੱਤੀ ਹੈ।
ਸਾਡੇ ਵੱਲੋਂ ਗਲਤ ਧਾਰਨਾਵਾਂ ਅਤੇ ਗਲਤ ਸੋਚ ਦੇ ਕਾਰਨ ਲੋਕਾਂ ਦੇ ਨਾਲ ਸਾਡੀ ਕਈ ਸਮੱਸਿਆਵਾਂ ਬਦਤਰ ਹੋ ਜਾਂਦੀਆਂ ਹਨ। ਸਾਨੂੰ ਲੋਕਾਂ ਦੇ ਬਾਰੇ ਵਿੱਚ ਸੋਚਣ ਦੇ ਤਰੀਕੇ ਨੂੰ ਬਦਲਣ ਦੀ ਲੋੜ ਹੈ। ਇਹਨਾਂ ਪੁਆਇੰਟਸ ਉੱਤੇ ਵਿਚਾਰ ਕਰੋ। ਅਸੀਂ ਲੋਕਾਂ ਦੇ ਨਾਲ ਜਿਸ ਤਰ੍ਹਾਂ ਨਾਲ ਵਿਵਹਾਰ ਕਰਦੇ ਹਾਂ, ਉਹ ਅਕਸਰ ਇਸ ਗੱਲ ਉੱਤੇ ਆਧਾਰਿਤ ਨਹੀਂ ਹੁੰਦਾ ਹੈ ਕਿ ਉਹ ਕੀ ਕਰਦੇ ਹਨ, ਬਲਕਿ ਇਸ ਗੱਲ ਉੱਤੇ ਆਧਾਰਿਤ ਹੁੰਦਾ ਹੈ ਕਿ ਸਾਨੂੰ ਬੁਰਾ ਲੱਗਦਾ ਹੈ। ਲੇਕਿਨ ਤੁਸੀਂ ਨਹੀਂ ਜਾਣ ਸਕਦੇ ਕਿ ਕਿਸੇ ਨੇ ਕੁਝ ਕਿਉਂ ਕੀਤਾ, ਕਿਉਂਕਿ ਤੁਹਾਡੇ ਕੋਲ ਸਾਰੇ ਤੱਥ ਨਹੀਂ ਹਨ। ਉਦਾਹਰਨ ਦੇ ਲਈ, ਕੋਈ ਚਰਚ ਦੇ ਨਾਲ ਚਰਚ ਵਿੱਚ ਤੁਹਾਡੇ ਨਾਲ ਜਾਣ ਦੇ ਲਈ ਤੁਹਾਡਾ ਇੰਤਜ਼ਾਰ ਨਹੀਂ ਕਰਦਾ ਹੈ ਅਤੇ ਤੁਸੀਂ ਨਤੀਜਾ ਕੱਢਦੇ ਹੋ ਕਿ ਉਸਨੇ ਅਜਿਹਾ ਇਸ ਲਈ ਕੀਤਾ ਕਿਉਂਕਿ ਉਹ ਤੁਹਾਨੂੰ ਪਸੰਦ ਨਹੀਂ ਕਰਦਾ ਹੈ, ਤੁਹਾਡਾ ਸਨਮਾਨ ਨਹੀਂ ਕਰਦਾ ਹੈ ਜਾਂ ਤੁਹਾਡੇ ਤੋਂ ਨਾਰਾਜ਼ ਹੈ। ਤੁਸੀਂ ਆਹਤ, ਗੁੱਸਾ ਜਾਂ ਅਸਵੀਕ੍ਰਿਤ ਮਹਿਸੂਸ ਕਰਦੇ ਹੋ ਅਤੇ ਉਸੇ ਦੇ ਅਨੁਸਾਰ ਉਸ ਨਾਲ ਨਜਿੱਠਦੇ ਹੋ। ਬਾਅਦ ਵਿੱਚ ਤੁਹਾਨੂੰ ਪਤਾ ਚੱਲਦਾ ਹੈ ਕਿ ਉਸ ਵਿਅਕਤੀ ਨੇ ਤੁਹਾਡੇ ਨਾਲ ਸੰਪਰਕ ਖੋ ਦਿੱਤਾ ਅਤੇ ਕਿਸੇ ਕਾਰਨ ਉਹ ਇੰਤਜ਼ਾਰ ਨਹੀਂ ਕਰ ਸਕਿਆ। ਉਸ ਦੇ ਪ੍ਰਤੀ ਤੁਹਾਡੀ ਪ੍ਰਤੀਕਿਰਿਆ ਇਸ ਗੱਲ ਉੱਤੇ ਆਧਾਰਿਤ ਨਹੀਂ ਸੀ ਕਿ ਉਸ ਨੇ ਅਜਿਹਾ ਕਿਉਂ ਸੋਚਿਆ, ਕਿ ਉਸ ਨੇ ਅਜਿਹਾ ਕਿਉਂ ਕੀਤਾ। ਅਸੀਂ ਇਸ ਬਾਰੇ ਵਿੱਚ ਗੱਲ ਨਹੀਂ ਕਰਦੇ ਹਾਂ ਕਿ ਅਸੀਂ ਗਲਤ ਅਨੁਮਾਨ ਕਿਉਂ ਲਗਾਉਂਦੇ ਹਾਂ। ਅਸੀਂ ਅਨੁਮਾਨ ਲਗਾਉਂਦੇ ਹਾਂ ਕਿ ਉਹਨਾਂ ਨੇ ਅਜਿਹਾ ਕਿਉਂ ਕੀਤਾ ਅਤੇ ਭਵਿੱਖ ਵਿੱਚ ਕੀ ਕਰ ਸਕਦੇ ਹਨ। ਅਸੀਂ ਇਸ ਨੂੰ ਆਪਣੇ ਦਿਮਾਗ ਵਿੱਚ ਵਾਰ-ਵਾਰ ਚਲਾਉਂਦੇ ਹਾਂ ਕਿ ਉਸ ਨੇ ਅਜਿਹਾ ਕਿਉਂ ਕੀਤਾ ਅਤੇ ਮੈਨੂੰ ਕੀ ਕਰਨਾ ਚਾਹੀਦਾ ਸੀ। ਜਦੋਂ ਕੋਈ ਤੁਹਾਨੂੰ ਚੋਟ ਪਹੁੰਚਾਉਂਦਾ ਹੈ, ਨਾਰਾਜ਼ ਕਰਦਾ ਹੈ ਜਾਂ ਗੁੱਸਾ ਦਿਲਾਉਂਦਾ ਹੈ, ਤਾਂ ਤੁਹਾਨੂੰ ਖੁਦ ਨੂੰ ਪੁੱਛਣ ਦੀ ਲੋੜ ਹੈ ਕਿ ਮੈਂ ਇਸ ਗੱਲ ਉੱਤੇ ਪ੍ਰਤੀਕਿਰਿਆ ਦੇ ਰਿਹਾ ਹਾਂ ਕਿ ਉਹਨਾਂ ਨੇ ਵਾਸਤਵ ਵਿੱਚ ਕੀ ਕੀਤਾ ਜਾਂ ਮੈਨੂੰ ਕਿਉਂ ਲੱਗਦਾ ਹੈ ਕਿ ਉਹਨਾਂ ਨੇ ਅਜਿਹਾ ਕੀਤਾ। ਫਿਰ ਆਪਣੇ ਆਪ ਨੂੰ ਯਾਦ ਦਿਲਾਓ ਕਿ ਤੁਸੀਂ ਜ਼ਰੂਰ ਇਹ ਨਹੀਂ ਜਾਣ ਸਕਦੇ ਕਿ ਉਹਨਾਂ ਨੇ ਅਜਿਹਾ ਕਿਉਂ ਕੀਤਾ ਜਾਂ ਭਵਿੱਖ ਵਿੱਚ ਉਹ ਕੀ ਕਰ ਸਕਦੇ ਹਨ। ਕਿਸੇ ਨੇ ਜੋ ਕੀਤਾ ਉਸ ਦੀ ਪਹਿਚਾਣ ਕਰਨਾ ਇੱਕ ਅਵਲੋਕਨ ਹੈ। ਇਹ ਨਿਰਧਾਰਿਤ ਕਰਨਾ ਕਿ ਉਸ ਨੇ ਅਜਿਹਾ ਕਿਉਂ ਕੀਤਾ, ਇਹ ਇੱਕ ਨਿਆਂ ਹੈ। ਉਸ ਦੀ ਆਵਾਜ਼ ਦਾ ਸਵਰ ਕਠੋਰ ਸੀ, ਇੱਕ ਅਵਲੋਕਨ ਹੈ। ਉਸ ਨੇ ਮੇਰੇ ਨਾਲ ਇਸ ਤਰ੍ਹਾਂ ਨਾਲ ਗੱਲ ਕੀਤੀ ਕਿਉਂਕਿ ਉਹ ਮੈਨੂੰ ਪਸੰਦ ਨਹੀਂ ਕਰਦਾ, ਇੱਕ ਨਿਰਣੈ ਹੈ। ਨਿਆਂ ਕਰਨ ਦੇ ਮੁੱਦੇ ਵਿੱਚ ਸਾਡੀ ਸੋਚ ਹੁੰਦੀ ਹੈ ਕਿ ਅਸੀਂ ਇਸ ਨਾਲ ਨਜਿੱਠ ਸਕਦੇ ਹਾਂ ਇਹ, ਲੇਕਿਨ ਇੱਥੇ ਕੁਝ ਵਿਚਾਰ ਦਿੱਤੇ ਗਏ ਹਨ। ਨਿਆਂ ਕਰਨ ਦਾ ਅਰਥ ਹੈ ਕਿਸੇ ਚੀਜ਼ ਦੇ ਬਾਰੇ ਵਿੱਚ ਰਾਏ ਬਣਾਉਣਾ। ਕਿਤੇ ਵੀ ਬਾਈਬਲ ਸਾਨੂੰ ਨਿਆਂ ਕਰਨ ਦੇ ਲਈ ਨਹੀਂ ਕਹਿੰਦੀ ਹੈ। ਇਸ ਦੇ ਬਜਾਏ ਇਹ ਸਾਨੂੰ ਦੱਸਦੀ ਹੈ ਕਿ ਕਿਸ ਤਰ੍ਹਾਂ ਨਿਆਂ ਕਰਨਾ ਹੈ ਜਾਂ ਆਪਣੀ ਰਾਏ ਬਣਾਉਣੀ ਹੈ। ਮੱਤੀ ਅਧਿਆਇ ਸੱਤ ਆਇਤ ਇੱਕ ਅਤੇ ਪੰਜ। ਨਿਆਂ ਕਰਨ ਦੇ ਪ੍ਰਕਾਰ ਦਾ ਇੱਕ ਪਹਿਲੂ ਜੋ ਸਾਨੂੰ ਨਹੀਂ ਕਰਨਾ ਹੈ, ਉਹ ਇਹ ਮੰਨ ਲੈਣਾ ਹੈ ਕਿ ਅਸੀਂ ਜਾਣਦੇ ਹਾਂ ਕਿ ਕਿਸੇ ਨੇ ਕੁਝ ਕਿਉਂ ਕੀਤਾ। ਕਿਸੇ ਵੀ ਪਰਿਸਥਿਤੀ ਵਿੱਚ ਕੇਵਲ ਪਰਮੇਸ਼ਵਰ ਦੇ ਕੋਲ ਹੀ ਸਾਰੇ ਤੱਥ ਹਨ। ਉਹ ਕੇਵਲ ਇੱਕ ਹੈ ਜੋ ਦਿਲਾਂ ਨੂੰ ਦੇਖ ਸਕਦਾ ਹੈ ਜਾਂ ਤੁਹਾਡੇ ਅਤੇ ਤੁਹਾਡੇ ਨਾਲ ਨਿਆਂ ਕਰਨ ਵਾਲੇ ਦੋਨਾਂ ਦੇ ਇਰਾਦੇ। ਕਿਸੇ ਅਜਿਹੀ ਚੀਜ਼ ਦੇ ਆਧਾਰ ਉੱਤੇ ਜਿਸ ਨੂੰ ਅਸੀਂ ਨਹੀਂ ਜਾਣ ਸਕਦੇ ਉਹਨਾਂ ਨੇ ਅਜਿਹਾ ਕਿਉਂ ਕੀਤਾ, ਅਸੀਂ ਇੱਕ ਫੈਸਲਾ ਕਰਦੇ ਹਾਂ ਅਤੇ ਉਹਨਾਂ ਨੂੰ ਦੋਸ਼ੀ ਘੋਸ਼ਿਤ ਕਰਦੇ ਹਾਂ ਅਤੇ ਸਾਡੇ ਦਰਦ ਦਾ ਕਾਰਨ ਬਣਨ ਦੇ ਲਈ ਸਜ਼ਾ ਦੇ ਯੋਗ ਠਹਿਰਾਉਂਦੇ ਹਾਂ। ਫਿਰ ਅਸੀਂ ਜਵਾਬੀ ਕਾਰਵਾਈ ਕਰਕੇ ਉਹਨਾਂ ਨੂੰ ਦੰਡਿਤ ਕਰਦੇ ਹਾਂ। ਲੇਕਿਨ ਪਰਮੇਸ਼ਵਰ ਨਿਆਂਈ ਹੈ, ਉਹ ਸਜ਼ਾ ਨਿਰਧਾਰਿਤ ਕਰਦਾ ਹੈ, ਅਸੀਂ ਨਹੀਂ ਕਰ ਸਕਦੇ। ਸਿਰਫ ਇਸ ਲਈ ਕਿ ਲੋਕ ਚੀਜ਼ਾਂ ਨੂੰ ਉਸ ਤਰ੍ਹਾਂ ਨਹੀਂ ਕਰਦੇ ਜਿਸ ਤਰ੍ਹਾਂ ਨਾਲ ਅਸੀਂ ਕੰਮ ਕਰਦੇ ਹਾਂ, ਅਸੀਂ ਉਹਨਾਂ ਨੂੰ ਗਲਤ ਨਹੀਂ ਘੋਸ਼ਿਤ ਕਰ ਸਕਦੇ ਜਾਂ ਇਹ ਕਹਿ ਸਕਦੇ ਕਿ ਉਹ ਬੇਵਕੂਫ ਹਨ ਅਤੇ ਦੰਡ ਦੇ ਹੱਕਦਾਰ ਹਨ। ਅਸੀਂ ਖੁਦ ਨੂੰ ਅਤੇ ਆਪਣੀ ਵਿਅਕਤੀਗਤ ਪ੍ਰਾਥਮਿਕਤਾਵਾਂ ਨੂੰ ਸਹੀ ਅਤੇ ਗਲਤ ਦਾ ਮਾਨਕ ਬਣਾਉਂਦੇ ਹਾਂ। ਯੀਸ਼ੂ ਨੇ ਇੱਕ ਫਰੀਸੀ ਅਤੇ ਇੱਕ ਚੁੰਗੀ ਲੈਣ ਵਾਲੇ ਦੇ ਬਾਰੇ ਵਿੱਚ ਗੱਲ ਕੀਤੀ ਜੋ ਪਰਮੇਸ਼ਵਰ ਦੇ ਕੋਲ ਅਲੱਗ ਤਰ੍ਹਾਂ ਨਾਲ ਗਏ। ਲੂਕਾ ਅਧਿਆਇ ਅਠਾਰਾਂ ਆਇਤ ਨੌਂ ਅਤੇ ਚੌਦਾਂ। ਫਰੀਸੀ ਨੇ ਆਪਣੇ ਲਈ ਇੱਕ ਮਾਨਕ ਨਿਰਧਾਰਿਤ ਕੀਤਾ ਜਿਸ ਨੂੰ ਉਹ ਪੂਰਾ ਕਰਨ ਵਿੱਚ ਸਕਸ਼ਮ ਸੀ। ਫਿਰ ਉਹ ਆਪਣੇ ਮਾਨਕ ਨੂੰ ਪੂਰਾ ਨਹੀਂ ਕਰਨ ਦੇ ਲਈ ਖੁਦ ਨੂੰ ਸ੍ਰੇਸ਼ਟ ਅਤੇ ਦੂਸਰਿਆਂ ਨੂੰ ਉਸ ਤੋਂ ਨੀਚ ਮੰਨਦਾ ਸੀ। ਲੋਕਾਂ ਦੇ ਨਾਲ ਵਿਨਮਰਤਾ ਨਾਲ ਵਿਵਹਾਰ ਕਰਨਾ ਬਹੁਤ ਮੁਸ਼ਕਲ ਹੈ। ਇੱਕ ਗੈਰ ਮਸੀਹੀ ਦੀ ਤਰ੍ਹਾਂ ਜਦੋਂ ਤੁਸੀਂ ਉਹਨਾਂ ਨੂੰ ਬੇਵਕੂਫ, ਮੂਰਖ, ਹੀਨ ਘੋਸ਼ਿਤ ਕਰਦੇ ਹੋ। ਦੂਸਰੇ ਵਿਅਕਤੀ ਦਾ ਦ੍ਰਿਸ਼ਟੀਕੋਣ, ਸਥਿਤੀ ਦੇ ਬਾਰੇ ਵਿੱਚ ਉਸ ਦੀ ਧਾਰਨਾ ਉਸ ਦੇ ਲਈ ਓਨੀ ਹੀ ਵਾਸਤਵਿਕ ਅਤੇ ਮਾਨਯ ਹੈ ਜਿੰਨੀ ਤੁਹਾਡੇ ਲਈ ਹੈ। ਪ੍ਰੇਮ ਹਰ ਵਿਅਕਤੀ ਨੂੰ ਸਰਵੋਤਮ ਉੱਤੇ ਵਿਸ਼ਵਾਸ ਕਰਨ ਦੇ ਲਈ ਹਮੇਸ਼ਾ ਤਿਆਰ ਰਹਿੰਦਾ ਹੈ। ਪਹਿਲਾ ਕੁਰਿੰਥੀਓ ਅਧਿਆਇ ਤੇਰਾਂ ਆਇਤ ਸੱਤ। ਮੰਨ ਲਓ ਕਿ ਤੁਹਾਡੇ ਲਈ ਕਿਸੇ ਜਗ੍ਹਾ ਉੱਤੇ ਕੋਈ ਵਿਅਕਤੀ ਬਹੁਤ ਕਠੋਰ ਹੈ। ਕੀ ਹੋਵੇਗਾ ਅਗਰ ਉਹਨਾਂ ਦੇ ਪ੍ਰਤੀ ਅਭਿਆਸ ਹੋਣ ਦੇ ਬਜਾਏ ਤੁਸੀਂ ਖੁਦ ਨੂੰ ਕਿਹਾ, ਹੋ ਸਕਦਾ ਹੈ ਕਿ ਉਸ ਦਾ ਅੱਜ ਦਾ ਦਿਨ ਬੁਰਾ ਹੋ ਰਿਹਾ ਹੋਵੇਗਾ, ਸ਼ਾਇਦ ਉਹ ਬੁਰੇ ਸਮੇਂ ਤੋਂ ਗੁਜ਼ਰ ਰਿਹਾ ਹੈ, ਲੇਕਿਨ ਇਹ ਮੈਨੂੰ ਉਹਨਾਂ ਦੇ ਪ੍ਰਤੀ ਦਿਆਲੂ ਹੋਣ, ਉਹਨਾਂ ਦੇ ਨਾਲ ਯੀਸ਼ੂ ਦੀ ਤਰ੍ਹਾਂ ਵਿਵਹਾਰ ਕਰਨ ਵਿੱਚ ਮੇਰੇ ਦਾਇਤਵ ਤੋਂ ਮੁਕਤ ਨਹੀਂ ਕਰਦਾ ਹੈ। ਲੋਕ ਮੈਨੂੰ ਪਰੇਸ਼ਾਨ ਕਰ ਸਕਦੇ ਹਨ, ਲੇਕਿਨ ਮੈਂ ਉਹਨਾਂ ਨੂੰ ਝੁੰਝਲਾਹਟ ਦੇ ਰੂਪ ਵਿੱਚ ਨਹੀਂ ਮੰਨ ਸਕਦਾ ਹਾਂ। ਉਹ ਵੀ ਪਰਮੇਸ਼ਵਰ ਦੇ ਲਈ ਮੁੱਲਵਾਨ ਹਨ। ਯੀਸ਼ੂ ਨੇ ਉਹਨਾਂ ਦੇ ਲਈ ਵੀ ਆਪਣੀ ਜਾਨ ਦਿੱਤੀ ਹੈ। ਖੁਦ ਨੂੰ ਇਸ ਸੱਚਾਈ ਦੀ ਯਾਦ ਦਿਲਾਓ। ਕੀ ਹੁੰਦਾ ਯਦਿ ਯੀਸ਼ੂ ਨੇ ਚੁੰਗੀ ਲੈਣ ਵਾਲੇ ਅਤੇ ਪਾਪੀਆਂ ਦੇ ਨਾਲ ਮੇਜ਼ ਉੱਤੇ ਬੈਠ ਕੇ ਇਹਨਾਂ ਵਿਚਾਰਾਂ ਨੂੰ ਆਪਣੇ ਮਨ ਵਿੱਚ ਲਿਆਇਆ ਹੁੰਦਾ? ਦੇਖੋ ਉਹ ਭਿਆਨਕ ਇਸਤਰੀ ਕਿਸ ਤਰ੍ਹਾਂ ਕੱਪੜੇ ਪਹਿਨੇ ਹੋਈ ਹੈ। ਉਹ ਆਦਮੀ ਇੰਨਾ ਬੇਵਕੂਫ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਉਹ ਰੋਣ ਦੇ ਲਈ ਟੈਕਸ ਕਲੈਕਟਰ ਬਣ ਜਾਏ?
ਇਹ ਲੋਕ ਘਿਣਾ ਦੇ ਯੋਗ ਹਨ। ਯੀਸ਼ੂ ਆਪਣੀ ਮਨੁੱਖਤਾ ਵਿੱਚ ਇਹਨਾਂ ਸਾਰੇ ਪੁਆਇੰਟਸ ਉੱਤੇ ਪ੍ਰੀਖਿਆ ਵਿੱਚ ਸੀ। ਇਬਰਾਨੀਓ ਅਧਿਆਇ ਚਾਰ ਆਇਤ ਪੰਦਰਾਂ। ਯੀਸ਼ੂ ਉਬਾੜ ਖਾਬੜ ਕਿਨਾਰਿਆਂ ਨੂੰ ਪਾਰ ਕਰਨ ਵਿੱਚ ਸਕਸ਼ਮ ਸੀ ਕਿਉਂਕਿ ਉਸਨੇ ਮਨੁੱਖ ਨੂੰ ਪਰਮੇਸ਼ਵਰ ਦੇ ਲਈ ਮੁੱਲਵਾਨ ਦੇਖਿਆ ਅਤੇ ਉਸਨੇ ਦੇਖਿਆ ਕਿ ਉਹ ਉਸ ਉਧਾਰ ਦੇ ਮਾਧਿਅਮ ਨਾਲ ਕੀ ਬਣ ਸਕਦੇ ਹਨ ਜੋ ਉਹ ਪ੍ਰਦਾਨ ਕਰਨ ਜਾ ਰਿਹਾ ਸੀ। ਉਸਨੇ ਕੇਵਲ ਪਾਪ ਨੂੰ ਮਾਫ ਨਹੀਂ ਕੀਤਾ, ਉਹ ਸਾਨੂੰ ਆਪ ਦੇ ਲਈ ਪਾਪੀ ਜੀਵਨ ਜੀਣ ਤੋਂ ਉਸ ਦੇ ਲਈ ਜੀਵਨ ਉਸ ਦੇ ਲਈ ਜੀਣ ਵਿੱਚ ਬਦਲਣ ਦੇ ਲਈ ਆਇਆ ਸੀ। ਜਦੋਂ ਵਿਭਚਾਰ ਦੇ ਕੰਮ ਵਿੱਚ ਫੜੀ ਗਈ ਇੱਕ ਇਸਤਰੀ ਨੂੰ ਉਸ ਦੇ ਕੋਲ ਲਿਆਇਆ ਗਿਆ ਤਾਂ ਉਸ ਨੇ ਉਸ ਦੀ ਨਿੰਦਾ ਨਹੀਂ ਕੀਤੀ। ਉਸ ਨੇ ਉਸ ਨੂੰ ਜਾਣ ਅਤੇ ਪਾਪ ਨਾ ਕਰਨ ਦੇ ਲਈ ਕਿਹਾ। ਯੂਹੰਨਾ ਅਧਿਆਇ ਅੱਠ ਆਇਤ ਦਸ ਅਤੇ ਗਿਆਰਾਂ। ਜਦੋਂ ਯੀਸ਼ੂ ਨੂੰ ਕਰੂਸ ਉੱਤੇ ਲਟਕਾ ਦਿੱਤਾ ਗਿਆ, ਅਨਿਆਏਪੂਰਨ ਰੂਪ ਨਾਲ ਉਸ ਦੀ ਨਿੰਦਾ ਕੀਤੀ ਗਈ, ਤਾਂ ਉਹਨਾਂ ਲੋਕਾਂ ਦੇ ਬਾਰੇ ਵਿੱਚ ਉਸ ਦਾ ਦ੍ਰਿਸ਼ਟੀਕੋਣ ਦੇਖੋ ਜਿਨ੍ਹਾਂ ਨੇ ਉਸ ਨੂੰ ਅਸਵੀਕਾਰ ਕੀਤਾ ਸੀ। ਯੀਸ਼ੂ ਨੇ ਕਿਹਾ, ਪਿਤਾ, ਇਹਨਾਂ ਨੂੰ ਖਿਮਾ ਕਰ ਦੇਵੋ, ਇਹ ਨਹੀਂ ਜਾਣਦੇ ਕਿ ਇਹ ਕੀ ਕਰ ਰਹੇ ਹਨ। ਲੂਕਾ ਅਧਿਆਇ ਤੇਈ ਆਇਤ ਚੌਂਤੀ। ਕੀ ਹੁੰਦਾ ਯਦਿ ਤੁਸੀਂ ਯੀਸ਼ੂ ਦੇ ਉਦਾਹਰਨ ਦਾ ਅਨੁਸਰਨ ਕਰਦੇ ਹੋ ਜਦੋਂ ਤੁਹਾਡੇ ਨਾਲ ਕਿਸੇ ਤਰ੍ਹਾਂ ਨਾਲ ਮਾਮੂਲੀ ਜਾਂ ਪ੍ਰਮੁੱਖ ਅਨਿਆਏ ਕੀਤਾ ਜਾਂਦਾ ਹੈ? ਪਤਰਸ ਯੀਸ਼ੂ ਦੇ ਮੂਲ ਪ੍ਰੇਰਿਤਾਂ ਵਿੱਚੋਂ ਇੱਕ ਨੇ ਨਿਮਨਲਿਖਤ ਵਚਨ ਲਿਖੇ। ਪਹਿਲਾ ਪਤਰਸ ਅਧਿਆਇ ਤਿੰਨ ਆਇਤ ਨੌ। ਜਦੋਂ ਲੋਕ ਤੁਹਾਡੇ ਬਾਰੇ ਵਿੱਚ ਅਨੁਚਿਤ ਗੱਲਾਂ ਕਹਿੰਦੇ ਹਨ ਤਾਂ ਗੁੱਸਾ ਨਾ ਕਰੋ, ਇਸ ਦੇ ਬਜਾਏ ਉਹਨਾਂ ਨੂੰ ਆਸ਼ੀਸ਼ ਦੇਵੋ। ਉਹਨਾਂ ਦੇ ਕਲਿਆਣ, ਖੁਸ਼ੀ ਅਤੇ ਸੁਰੱਖਿਆ ਦੇ ਲਈ ਪ੍ਰਾਰਥਨਾ ਕਰੋ ਅਤੇ ਵਾਸਤਵ ਵਿੱਚ ਦਇਆ ਕਰੋ, ਉਹਨਾਂ ਨਾਲ ਪ੍ਰੇਮ ਕਰੋ। ਇਸ ਤਰ੍ਹਾਂ ਦੇ ਸੰਦੇਸ਼ ਦੇ ਨਾਲ ਇੱਕ ਕਠਿਨ ਕਠਿਨਾਈ ਇਹ ਹੈ ਕਿ ਮੈਂ ਕੇਵਲ ਸਮਾਨਿਆ ਸਿਧਾਂਤ ਦੇ ਸਕਦੀ ਹਾਂ, ਲੇਕਿਨ ਪਰਮੇਸ਼ਵਰ ਨਾਲ ਇਹਨਾਂ ਸਿਧਾਂਤਾਂ ਦੇ ਵਿਸ਼ੇਸ਼ ਰੂਪ ਨਾਲ ਲਾਗੂ ਕੀਤਾ ਤੁਹਾਡੀ ਸਹਾਇਤਾ ਕਰਨ ਦੇ ਲਈ। ਇਸ ਸੰਦੇਸ਼ ਨੂੰ ਸਮਾਪਤ ਕਰਨ ਤੋਂ ਪਹਿਲੇ ਇਹਨਾਂ ਪੁਆਇੰਟਸ ਉੱਤੇ ਵਿਚਾਰ ਕਰੋ। ਮੈਨੂੰ ਲੋਕਾਂ ਦੀ ਪਸੰਦ ਤੋਂ ਅਸਹਿਮਤ ਹੋਣ ਦਾ ਅਧਿਕਾਰ ਹੈ, ਲੇਕਿਨ ਮੈਂ ਪ੍ਰੇਮ ਨੂੰ ਤਿਆਗ ਨਹੀਂ ਸਕਦੀ। ਮੈਂ ਪ੍ਰੇਮ ਨੂੰ ਤਿਆਗ ਨਹੀਂ ਸਕਦਾ। ਸੋਚਦਾ ਹੈ ਕਿ ਉਸ ਦੇ ਕੋਲ ਆਪਣੀ ਰਾਏ ਅਤੇ ਕੰਮਾਂ ਦੇ ਲਈ ਇੱਕ ਚੰਗਾ ਕਾਰਨ ਹੈ, ਲੇਕਿਨ ਅਗਰ ਮੈਂ ਉਸ ਦੇ ਸਥਾਨ ਉੱਤੇ ਹੁੰਦਾ ਤਾਂ ਸ਼ਾਇਦ ਮੈਂ ਅਜਿਹਾ ਨਹੀਂ ਕਰਦਾ। ਭਲੇ ਹੀ ਲੋਕ ਸਾਨੂੰ ਪਰੇਸ਼ਾਨ ਕਰਦੇ ਹਨ, ਲੇਕਿਨ ਅਸੀਂ ਉਹਨਾਂ ਦੇ ਨਾਲ ਉਸੇ ਤਰ੍ਹਾਂ ਦਾ ਵਿਵਹਾਰ ਨਹੀਂ ਕਰ ਸਕਦੇ ਕਿਉਂਕਿ ਅਸੀਂ ਪਰਮੇਸ਼ਵਰ ਦੇ ਪ੍ਰੇਮ ਨੂੰ ਜਾਣ ਚੁੱਕੇ ਹਾਂ। ਇਸ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਇੱਕ ਅਪਮਾਨਜਨਕ ਸਥਿਤੀ ਵਿੱਚ ਰਹਿਣਾ ਹੋਵੇਗਾ ਜਾਂ ਅਗਰ ਕੋਈ ਕਿਸੇ ਤਰ੍ਹਾਂ ਨਾਲ ਤੁਹਾਡੇ ਲਈ ਸੰਭਾਵਿਤ ਰੂਪ ਨਾਲ ਹਾਨੀਕਾਰਕ ਹੈ ਤਾਂ ਤੁਹਾਨੂੰ ਭਾਵਨਾਤਮਕ ਜਾਂ ਸਰੀਰਕ ਰੂਪ ਨਾਲ ਖੁਦ ਨੂੰ ਖਤਰੇ ਵਿੱਚ ਪਾਉਣਾ ਹੋਵੇਗਾ। ਆਪਣੇ ਆਪ ਨੂੰ ਸਹੀ ਠਹਿਰਾਉਣ ਦੇ ਲਈ ਇਹਨਾਂ ਸੰਦੇਸ਼ਾਂ ਨੂੰ ਨਾ ਸੁਣੋ।
ਅਤੇ ਇਹ ਪਤਾ ਲਗਾਓ ਕਿ ਅੰਨ੍ਯ ਲੋਕਾਂ ਦੇ ਨਾਲ ਕੀ ਗਲਤ ਹੈ। ਇਮਾਨਦਾਰੀ ਨਾਲ ਪਰਮੇਸ਼ਵਰ ਤੋਂ ਇਹ ਦਿਖਾਉਣ ਦੇ ਲਈ ਕਹੋ ਕਿ ਤੁਹਾਨੂੰ ਦੂਸਰਿਆਂ ਦੇ ਬਾਰੇ ਵਿੱਚ ਸੋਚਣ ਅਤੇ ਉਹਨਾਂ ਦੇ ਨਾਲ ਵਿਵਹਾਰ ਕਰਨ ਦੇ ਤਰੀਕੇ ਵਿੱਚ ਕੀ ਬਦਲਾਵ ਕਰਨ ਦੀ ਲੋੜ ਹੈ। ਅਗਾਪੇ ਪ੍ਰੇਮ, ਪਰਮੇਸ਼ਵਰ ਦਾ ਪ੍ਰੇਮ, ਉਸ ਪ੍ਰੇਮ ਦੇ ਉਦੇਸ਼ ਦੀ ਭਲਾਈ ਅਤੇ ਕਲਿਆਣ ਦੀ ਕਾਮਨਾ ਕਰਦਾ ਹੈ। ਇਹ ਪ੍ਰੇਮ ਸੇਵਾ ਕਰਦਾ ਹੈ, ਦਿੰਦਾ ਹੈ, ਸ਼ਮਾ ਕਰਦਾ ਹੈ। ਯੀਸ਼ੂ ਨੇ ਸਾਨੂੰ ਦਿਖਾਇਆ ਕਿ ਮਾਨਵੀ ਬਾਤਚੀਤ ਵਿੱਚ ਇਹ ਕਿਸ ਤਰ੍ਹਾਂ ਦਿਖਦਾ ਹੈ। ਉਸਨੇ ਮਨੁੱਖ ਨੂੰ ਪਰਮੇਸ਼ਵਰ ਦੇ ਲਈ ਮੁੱਲਵਾਨ ਦੇਖਿਆ। ਸਾਨੂੰ ਵੀ ਸਮਾਨ ਵਿਚਾਰ ਰੱਖਣ ਦੀ ਲੋੜ ਹੈ। ਅਗਲੇ ਹਫ਼ਤੇ ਮਿਲਦੇ ਹਾਂ। ਪ੍ਰਭੂ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ। ਆਮੀਨ।